Ludhiana ਦੇ Qila Raipur ਵਿਖੇ ਪੇਂਡੂ ਓਲੰਪਿਕ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਅੱਜ ਪੰਜਾਬੀ ਗਾਇਕ ਗੁਰਲੇਜ਼ ਅਖਤਰ ਅਤੇ ਕੁਲਵਿੰਦਰ ਕੈਲੀ ਗੀਤ ਪੇਸ਼ ਕਰਨਗੇ। ਤੇਰਾਂ ਫਰਵਰੀ ਨੂੰ ਗੀਤਕਾਰ ਦੇਬੀ ਮਖਸੂਸਪੁਰੀ ਆਪਣੀ ਗਾਇਕੀ ਦੇ ਜੋਹਰ ਦਿਖਾਉਣਗੇ। ਗਾਇਕ ਅੰਮ੍ਰਿਤ ਮਾਨ ਚੌਦਾਂ ਫਰਵਰੀ ਨੂੰ ਲੋਕਾਂ ਦਾ ਮਨੋਰੰਜਨ ਕਰਨਗੇ। ਮੰਤਰੀ ਅਨਮੋਲ ਗਗਨ ਮਾਨ ਖੇਡਾਂ ਦੇ ਆਖਰੀ ਦਿਨ ਚੌਦਾਂ ਫਰਵਰੀ ਨੂੰ ਮਾਨ ਮੇਲੇ ਵਿੱਚ ਸ਼ਿਰਕਤ ਕਰਨਗੇ। ਖੇਡ ਮੁਕਾਬਲਿਆਂ ਵਿੱਚ ਕੁਸ਼ਤੀ, ਹਾਕੀ, ਦੌੜ, ਵੇਟ ਲਿਫਟਿੰਗ, ਰਵਾਇਤੀ ਮਾਰਸ਼ਲ ਆਰਟਸ, ਕਬੱਡੀ, ਘੋੜਸਵਾਰੀ ਅਤੇ ਰਵਾਇਤੀ ਪੰਜਾਬੀ ਲੜਾਈ ਦੀਆਂ ਤਕਨੀਕੀਆਂ ਵਰਗੀਆਂ ਖੇਡਾਂ ਕਰਵਾਈਆਂ ਜਾਣਗੀਆਂ। ਅੱਜ ਪਹਿਲੇ ਦਿਨ ਮੁੰਡਿਆਂ ਦਾ ਹਾਕੀ ਮੈਚ ਤੇ ਕੁੜੀਆਂ ਛੇ ਸੌ ਮੀਟਰ ਦੌੜਾਂ, ਉਸ ਤੋਂ ਇਲਾਵਾ ਸੌ ਮੀਟਰ ਦੌੜ, ਉਸ ਤੋਂ ਇਲਾਵਾ ਪੰਦਰਾਂ ਸੌ ਮੀਟਰ ਦੌੜ ਮੁੰਡੇ ਕੁੜੀਆਂ ਦੀ, ਚਾਰ ਸੌ ਮੀਟਰ ਦੌੜ ਮੁੰਡੇ ਕੁੜੀਆਂ ਵਿਚਾਲੇ ਮੁਕਾਬਲੇ ਹੋਣਗੇ। ਸੱਭਿਆਚਾਰਕ ਸ਼ਖਸੀਅਤ ਤਰਸੇਮ ਚੰਦ ਕਲਹਿੜੀ ਦੀ ਟੀਮ ਪੰਜਾਬੀ ਵਿਰਸਾ ਵੱਲੋਂ ਗਰਾਊਂਡ ਵਿੱਚ ਪੰਜਾਬ ਦੇ ਸੱਭਿਆਚਾਰਕ ਇਤਿਹਾਸ ਬਾਰੇ ਪ੍ਰਦਰਸ਼ਨੀ ਲਗਾਈ ਜਾਵੇਗੀ। ਕਲਾਕਾਰ ਤਿੰਨ ਦਿਨ ਭੰਗੜਾ ਅਤੇ ਝੂਮਰ ਆਦਿ ਪੇਸ਼ਕਸ਼ ਕਰਨਗੇ। Qila Raipur ਖੇਡਾਂ ਉੱਨੀ ਸੌ ਤੇਤੀ ਵਿੱਚ ਸ਼ੁਰੂ ਹੋਈਆਂ ਹਨ, ਪਰ ਉਪਕਾਰੀ ਇੰਦਰ ਸਿੰਘ ਗਰੇਵਾਲ ਨੇ ਇੱਕ ਸਾਲਾਨਾ ਮਨੋਰੰਜਕ ਮੀਟਿੰਗ ਦੀ ਕਲਪਨਾ ਕੀਤੀ, ਜਿੱਥੇ Qila Raipur ਦੇ ਆਲੇ ਦੁਆਲੇ ਦੇ ਖੇਤਰਾਂ ਦੇ ਕਿਸਾਨ ਇਕੱਠੇ ਹੋ ਸਕਦੇ ਨੇ ਅਤੇ ਆਪਣੀ ਸਰੀਰਕ ਤਾਕਤ ਦੀ ਜਾਂਚ ਕਰ ਸਕਣ। ਇਸ ਵਿਚਾਰ ਨੇ Qila Raipur ਖੇਡਾਂ ਨਿਰਵਿਵਾਦ ਪੇਂਟੂ ਪੇਂਡੂ ਓਲੰਪਿਕ ਨੂੰ ਜਨਮ ਦਿੱਤਾ। ਹਰ ਸਾਲ ਫਰਵਰੀ ਮਹੀਨੇ Ludhiana ਵਿਦੇਸ਼ਾਂ ਸਣੇ ਸੈਂਕੜੇ ਖੇਡ ਪ੍ਰੇਮੀਆਂ ਦੀ ਖਿੱਚ ਦਾ ਕੇਂਦਰ ਬਣ ਜਾਂਦੇ ਨੇ। Qila Raipur ਵਿਖੇ ਵਿਸ਼ੇਸ਼ ਨਸਲ ਦੇ ਬਲਦਾਂ, ਊਂਠਾਂ, ਕੁੱਤਿਆਂ, ਖੱਚਰਾਂ ਅਤੇ ਹੋਰ ਜਾਨਵਰਾਂ ਦੇ ਮੁਕਾਬਲੇ ਵਿੱਚ ਹਿੱਸਾ ਲੈਣ ਵਾਲੇ ਜਾਨਵਰਾਂ ਨੂੰ ਵੇਖਣ ਲਈ ਲੋਕ Qila Raipur ਆਉਂਦੇ ਨੇ। ਫਿਲਹਾਲ ਬਲਦ ਦੌੜ ਤੇ ਪੂਰੀ ਤਰ੍ਹਾਂ ਪਾਬੰਦੀ ਲੱਗੀ ਹੋਈ ਹੈ।